ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਇੱਕ ਕੁੜੀ ਦੀ ਹੈ ਜਿਹਦਾ ਰੰਗ ਕਾਲਾ ਸੀ। ਉਹ ਕੁੜੀ ਆਪਣੀ ਕਹਾਣੀ ਆਪਣੇ ਮੂੰਹੋਂ ਆਪ ਦੱਸਦੀ ਹੈ। ਉਹ ਕੁੜੀ ਦੱਸਦੀ ਹੈ ਕਿ ਮੇਰਾ ਪਤੀ ਇੱਕ ਡਾਕਟਰ ਸੀ, ਮੈਨੂੰ ਗੋਰੇ ਹੋਣ ਦੇ ਰੋਜ਼ਾਨਾ ਟੀਕੇ ਲਾਉਂਦਾ ਸੀ, ਜਿਸ ਨਾਲ ਮੇਰੇ ਪੇਟ ਵਿੱਚ ਬਹੁਤ ਦਰਦ ਹੁੰਦਾ ਸੀ। ਇੱਕ ਰਾਤ ਮੈਂ ਟੀਕਾ ਬਦਲ ਦਿੱਤਾ। ਉਸ ਰਾਤ ਮੈਂ ਸੌਣ ਦਾ ਬਹਾਨਾ ਕੀਤਾ। ਫਿਰ ਜੋ ਮੇਰੇ ਪਤੀ ਨੇ ਮੇਰੇ ਨਾਲ ਕੀਤਾ, ਕੋਈ ਦੁਸ਼ਮਣ ਨਾਲ ਵੀ ਨਹੀਂ ਕਰ ਸਕਦਾ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ, ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਰਦੇ ਹਾਂ ਕਹਾਣੀ ਸ਼ੁਰੂ। ਉਹ ਕੁੜੀ ਦੱਸਦੀ ਹੈ ਕਿ ਮੇਰੀ ਤਾਈ ਦੀ ਭੈਣ ਦਾ ਪੁੱਤ ਰਾਜਵੀਰ ਕਨੇਡਾ ਤੋਂ ਡਾਕਟਰੀ ਦੀ ਪੜ੍ਹਾਈ ਕਰਕੇ ਆਇਆ ਸੀ। ਪੂਰੇ ਪਰਿਵਾਰ ਵਿੱਚ ਹਰ ਪਾਰਟੀ ਤੇ ਹਰ ਵਿਆਹ ਵਿੱਚ ਹਲਚਲ ਮੱਚ ਗਈ ਸੀ। ਹਰ ਪਾਸੇ ਤਾਈ ਦੇ ਭੈਣ ਦੇ ਮੁੰਡੇ ਦੀ ਹੀ ਚਰਚਾ ਸੀ। ਹਰ ਔਰਤ ਚਾਹੁੰਦੀ ਸੀ ਕਿ ਰਾਜਵੀਰ ਉਹਨਾਂ ਦੀ ਕੁੜੀ ਨੂੰ ਪਸੰਦ ਕਰੇ। ਹਰ ਕੁੜੀ ਇਹੀ ਚਾਹੁੰਦੀ ਸੀ ਕਿ ਉਸਦਾ ਵਿਆਹ ਡਾਕਟਰ ਰਾਜਵੀਰ ਨਾਲ ਹੋ ਜਾਵੇ। ਜਦੋਂ ਦਾ ਰਾਜਵੀਰ ਵਾਪਿਸ ਆਇਆ, ਇਲਾਕੇ ਦੀਆਂ ਕੁੜੀਆਂ ਪਾਰਲਰ 'ਤੇ ਜਾਣ ਆਉਣ ਲੱਗੀਆਂ ਸੀ। ਬਹੁਤ ਜ਼ਿਆਦਾ ਫੈਸ਼ਨ ਕਰਨਾ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੀ। ਰਾਜਵੀਰ ਨਾ ਸਿਰਫ ਪੜ੍ਹਾਈ ਕਰਕੇ ਇੱਥੇ ਆਏ ਸੀ, ਸਗੋਂ ਉਹਨਾਂ ਨੇ ਇੱਥੇ ਇੱਕ ਵੱਡਾ ਕਲੀਨਿਕ ਵੀ ਖੋਲ੍ਹ ਲਿਆ ਸੀ। ਉਸਦੇ ਕੰਮ ਦੀ ਸ਼ੁਰੂਆਤ ਭਵਿੱਖ ਵਿੱਚ ਕਿੰਨਾ ਪੈਸਾ ਕਮਾ ਸਕਦਾ ਸੀ, ਇਸ ਦਾ ਅੰਦਾਜ਼ਾ ਲਾਉਣਾ ਆਸਾਨ ਨਹੀਂ ਸੀ। ਇੱਕ ਵੀ ਕੁੜੀ ਏਦਾਂ ਦੀ ਨਹੀਂ ਸੀ ਜੋ ਰਾਜਵੀਰ ਨਾਲ ਵਿਆਹ ਕਰਵਾਉਣ ਦਾ ਸੁਪਨਾ ਨਹੀਂ ਦੇਖ ਰਹੀ ਸੀ। ਇਸ ਲਈ ਮੈਨੂੰ ਉਹਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਮੈਨੂੰ ਪਤਾ ਸੀ ਉਹ ਕਦੇ ਵੀ ਮੇਰਾ ਨਹੀਂ ਹੋ ਸਕਦਾ, ਨਾ ਹੀ ਉਹ ਮੇਰੇ ਬਾਰੇ ਸੋਚੇਗਾ, ਕਿਉਂਕਿ ਮੈਂ ਕਾਲੇ ਰੰਗ ਦੀ ਕੁੜੀ ਸੀ। ਮੇਰੇ ਤੋਂ ਸਾਰੀਆਂ ਕੁੜੀਆਂ ਬਹੁਤ ਸੋਹਣੀਆਂ ਸੀ, ਪਰ ਮੈਂ ਲੰਮੀ ਸੀ ਤੇ ਮੇਰਾ ਨੈਣ ਨਕਸ਼ ਵੀ ਬਹੁਤ ਸੋਹਣਾ ਸੀ। ਬਸ ਮੇਰਾ ਰੰਗ ਹੀ ਕਾਲਾ ਸੀ, ਜੋ ਕਿ ਮੇਰੀ ਸੁੰਦਰਤਾ 'ਤੇ ਛਾਇਆ ਸੀ। ਤਾਂ ਮੈਂ ਸੋਚ ਰਹੀ ਸੀ ਕਿ ਉਹ ਮੇਰੇ ਪਰਿਵਾਰ ਦੀਆਂ ਗੋਰੀਆਂ ਕੁੜੀਆਂ ਨੂੰ ਛੱਡ ਕੇ ਮੇਰੇ ਨਾਲ ਵਿਆਹ ਕਿਉਂ ਕਰਵਾਵੇਗਾ। ਪਰਿਵਾਰ ਦੀਆਂ ਬਾਕੀ ਕੁੜੀਆਂ ਮੇਰੇ ਨਾਲੋਂ ਜ਼ਿਆਦਾ ਪੜ੍ਹੀਆਂ ਲਿਖੀਆਂ ਤੇ ਜ਼ਿਆਦਾ ਅਮੀਰ ਸੀ। ਅਸੀਂ ਮੱਧ ਵਰਗੀ ਲੋਕ ਸੀ, ਅਸੀਂ ਓਨੇ ਗਰੀਬ ਨਹੀਂ ਸੀ। ਸਾਡੇ ਕੋਲ ਦੂਜਿਆਂ ਦੇ ਮੁਕਾਬਲੇ ਥੋੜ੍ਹਾ ਘੱਟ ਪੈਸਾ ਸੀ। ਇੱਕ ਦਿਨ ਮੇਰੀ ਸਿਹਤ ਥੋੜ੍ਹੀ ਵਿਗੜ ਗਈ। ਮੈਨੂੰ ਲੱਗਾ ਮੇਰਾ ਬਲੱਡ ਪ੍ਰੈਸ਼ਰ ਘੱਟ ਗਿਆ ਹੈ। ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਬਿਮਾਰ ਆਂ, ਮੈਨੂੰ ਡਾਕਟਰ ਤੋਂ ਦਵਾਈ ਦਵਾ ਲਿਆਓ। ਮੰਮੀ ਮੈਨੂੰ ਰਾਜਵੀਰ ਦੇ ਕਲੀਨਿਕ 'ਤੇ ਲੈ ਗਈ। ਮੈਂ ਆਪਣੀ ਮੰਮੀ ਨੂੰ ਕਿਹਾ, ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ? ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹੈ। ਮੇਰੀ ਮਾਂ ਨੇ ਕਿਹਾ, ਮੈਂ ਆਪਣੇ ਨਾਲ ਪੈਸੇ ਲੈ ਕੇ ਆਈ ਆਂ, ਮੇਰਾ ਸਿਰਫ਼ ਮਕਸਦ ਇਹ ਹੈ, ਇਸ ਬਹਾਨੇ ਤੈਨੂੰ ਰਾਜਵੀਰ ਦੇਖ ਲਵੇ, ਹੋ ਸਕਦਾ ਤੈਨੂੰ ਪਸੰਦ ਹੀ ਕਰ ਲਵੇ। ਮੈਂ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਉਹ ਬਹੁਤ ਅੱਗੇ ਦੀ ਸੋਚ ਰਹੀ ਸੀ, ਜਿੱਥੋਂ ਤੱਕ ਮੈਂ ਸੋਚ ਨਹੀਂ ਸਕਦੀ ਸੀ। ਮੈਂ ਆਪਣੀ ਮਾਂ ਨੂੰ ਕਿਹਾ, ਸਾਨੂੰ ਕਿਸੇ ਹੋਰ ਕਲੀਨਿਕ ਵਿੱਚ ਜਾਣਾ ਚਾਹੀਦਾ। ਪਰ ਮੇਰੀ ਮਾਂ ਨੇ ਜ਼ੋਰ ਦੇ ਕੇ ਕਿਹਾ, ਅਸੀਂ ਇੱਥੇ ਚੈੱਕਅਪ ਕਰਵਾਉਂਦੇ ਹਾਂ। ਜਦ ਅਸੀਂ ਅੰਦਰ ਗਏ ਤਾਂ ਮੇਰੀ ਮਾਂ ਨੇ ਜਾਣ ਪਛਾਣ ਕਰਵਾਈ ਕਿ ਉਹ ਉਸਦੇ ਪਾਪਾ ਦੇ ਦੋਸਤ ਦੀ ਘਰਵਾਲੀ ਹੈ। ਇਹ ਗੱਲ ਸੁਣ ਕੇ ਰਾਜਵੀਰ ਨੂੰ ਇੱਕ ਗੱਲ ਯਾਦ ਆ ਗਈ ਅਤੇ ਉਹ ਕਹਿਣ ਲੱਗਾ, ਮੈਂ ਤੁਹਾਨੂੰ ਪਹਿਚਾਣ ਲਿਆ, ਮੇਰੀ ਯਾਦਦਾਸ਼ਤ ਬਹੁਤ ਵਧੀਆ ਹੈ। ਮੇਰੀ ਮਾਂ ਨੇ ਮੇਰੀ ਜਾਣ ਪਹਿਚਾਣ ਕਰਵਾਈ ਕਿ ਇਹ ਉਸਦੀ ਕੁੜੀ ਹੈ ਤੇ ਇਸਦੀ ਸਿਹਤ ਠੀਕ ਨਹੀਂ। ਰਾਜਵੀਰ ਨੇ ਮੇਰੇ ਵੱਲ ਇੱਕ ਨਜ਼ਰ ਮਾਰੀ, ਫਿਰ ਮੇਰਾ ਬਲੱਡ ਪ੍ਰੈਸ਼ਰ ਚੈੱਕ ਕਰਨਾ ਸ਼ੁਰੂ ਕਰ ਦਿੱਤਾ। ਉਸਦੀ ਨਰਸ ਨੇ ਰਿਸੈਪਸ਼ਨ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਸੀ। ਉਹਨਾਂ ਨੇ ਮੈਨੂੰ ਪਰਚੀ ਵੀ ਲਿਖ ਕੇ ਦਿੱਤੀ ਸੀ, ਜਿਹਦੇ ਵਿੱਚ ਮੇਰਾ ਬਲੱਡ ਪ੍ਰੈਸ਼ਰ ਰਿਕਾਰਡ ਸੀ। ਮੈਂ ਸੋਚ ਰਹੀ ਸੀ, ਅੱਜ ਉਹਨਾਂ ਨੇ ਮੇਰਾ ਬਲੱਡ ਪ੍ਰੈਸ਼ਰ ਦੁਬਾਰਾ ਚੈੱਕ ਕਰਨਾ ਕਿਉਂ ਸ਼ੁਰੂ ਕਰ ਦਿੱਤਾ। ਉਸਨੇ ਮੇਰੀਆਂ ਅੱਖਾਂ ਵਿੱਚ ਦੇਖਿਆ। ਅਸੀਂ ਦੋਵਾਂ ਨੇ ਇੱਕ ਦੂਜੇ ਵੱਲ ਨਜ਼ਰ ਮਾਰੀ। ਉਸਨੇ ਮੈਨੂੰ ਦੱਸਿਆ ਕਿ ਤੁਹਾਡਾ BP ਲੋ ਹੈ। ਉਸਨੇ ਮੈਨੂੰ ਦਵਾਈ ਦਿੱਤੀ ਤੇ ਕੁਝ ਦੇਰ ਮੇਰੀ ਮਾਂ ਨਾਲ ਗੱਲ ਕੀਤੀ। ਅਸੀਂ ਉੱਥੋਂ ਵਾਪਸ ਆ ਗਏ। ਰਾਜਵੀਰ ਦੀਆਂ ਅੱਖਾਂ ਨੇ ਮੈਨੂੰ ਪੂਰੀ ਰਾਤ ਨੀਂਦ ਨਹੀਂ ਆਉਣ ਦਿੱਤੀ। ਉਸਦੀਆਂ ਅੱਖਾਂ ਵਿੱਚ ਕੁਝ ਅਜੀਬ ਜਿਹਾ ਸੀ। ਮੈਂ ਕੁਝ ਸਮਝ ਨਹੀਂ ਪਾ ਰਹੀ ਸੀ। ਮੈਨੂੰ ਉਦੋਂ ਝਟਕਾ ਲੱਗਿਆ ਜਦੋਂ 2 ਦਿਨ ਬਾਅਦ ਰਾਜਵੀਰ ਦਾ ਰਿਸ਼ਤਾ ਮੇਰੇ ਲਈ ਆਇਆ। ਮੈਂ ਹੈਰਾਨ ਤੇ ਬਹੁਤ ਜ਼ਿਆਦਾ ਖੁਸ਼ ਸੀ ਕਿ ਉਸਨੇ ਮੇਰੇ ਵੱਲ ਇੱਕ ਨਜ਼ਰ ਮਾਰੀ ਤੇ ਮੈਨੂੰ ਪਸੰਦ ਕੀਤਾ ਅਤੇ ਵਿਆਹ ਬਾਰੇ ਵੀ ਸੋਚ ਲਿਆ। ਮੇਰੀ ਮਾਂ ਨੇ ਮੈਨੂੰ ਦੱਸਿਆ ਕਿ ਬਾਹਰੋਂ ਆਇਆ, ਇੱਥੋਂ ਦੇ ਲੋਕਾਂ ਦੀ ਤਰ੍ਹਾਂ ਹੁਸਨ ਦਾ ਪੁਜਾਰੀ ਨਹੀਂ। ਤੂੰ ਬਹੁਤ ਸੋਹਣੀ ਐਂ, ਤੂੰ ਸਿਰਫ਼ ਸਾਂਵਲੀ ਐਂ, ਕਾਲੀ ਨਹੀਂ। ਉਹ ਇੱਕ ਸਮਝਦਾਰ ਮੁੰਡਾ ਹੈ, ਉਸਨੇ ਤੇਰੇ 'ਤੇ ਖਾਸ ਧਿਆਨ ਦਿੱਤਾ ਹੋਵੇਗਾ। ਹੋਰ ਮੁੰਡਿਆਂ ਵਾਂਗ ਗੋਰਾ ਰੰਗ ਪਸੰਦ ਕਰਨ ਵਾਲਾ ਨਹੀਂ ਹੋਣਾ। ਰਾਜਵੀਰ ਨਾਲ ਮੇਰਾ ਰਿਸ਼ਤਾ ਤੈਅ ਹੋ ਗਿਆ। ਇਹ ਖ਼ਬਰ ਸਾਰੇ ਪਰਿਵਾਰ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਲੋਕ ਹਰ ਪਾਸੇ ਗੱਲਾਂ ਕਰਨ ਲੱਗੇ ਕਿ ਰਾਜਵੀਰ ਨੇ ਕਿਸ ਤਰ੍ਹਾਂ ਦੀ ਕੁੜੀ ਪਸੰਦ ਕੀਤੀ ਹੈ, ਇੰਨੀਆਂ ਸੋਹਣੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਛੱਡ ਕੇ ਇੱਕ ਸਧਾਰਨ ਘੱਟ ਪੜ੍ਹੀ ਲਿਖੀ ਕਾਲੀ ਕੁੜੀ ਨੂੰ ਪਸੰਦ ਕੀਤਾ। ਸਾਡੀ ਰਿਸ਼ਤੇਦਾਰੀ ਵਿੱਚ ਕਿਸੇ ਨੂੰ ਇਹ ਗੱਲ ਪਸੰਦ ਨਾ ਆਈ। ਸਭ ਦਾ ਮੂਡ ਖ਼ਰਾਬ ਸੀ, ਪਰ ਸਾਡੇ ਘਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਮੇਰੇ ਪਰਿਵਾਰ ਵਾਲੇ ਬਹੁਤ ਖੁਸ਼ ਸੀ ਤੇ ਮੈਂ ਵੀ ਬਹੁਤ ਖੁਸ਼ ਸੀ, ਕਿਉਂਕਿ ਉਸਨੇ ਮੈਨੂੰ ਮੈਸੇਜ ਕੀਤਾ ਸੀ ਤੇ ਕਿਹਾ ਸੀ ਉਹਨੂੰ ਪਹਿਲੀ ਨਜ਼ਰ 'ਚ ਹੀ ਮੇਰੇ ਨਾਲ ਪਿਆਰ ਹੋ ਗਿਆ। ਉਸਨੂੰ ਮੇਰੀਆਂ ਅੱਖਾਂ ਬਹੁਤ ਪਸੰਦ ਆਈਆਂ। ਉਹ ਮੇਰੇ ਜਿਹੀ ਕੁੜੀ ਲੱਭ ਰਿਹਾ ਸੀ।
ਮੈਨੂੰ ਮਾਂ ਦੀ ਗੱਲ 'ਤੇ ਯਕੀਨ ਹੋ ਰਿਹਾ ਸੀ, ਕਿਉਂਕਿ ਮਾਂ ਕਹਿੰਦੀ ਸੀ ਕਿ ਬਾਹਰੋਂ ਆਇਆ, ਬਾਹਰ ਦੇ ਲੋਕ ਕੁੜੀਆਂ ਬਾਰੇ ਕੁਝ ਖਾਸ ਦੇਖਦੇ ਹਨ ਤੇ ਉਹਨਾਂ ਨੂੰ ਪਸੰਦ ਕਰਦੇ ਹਨ, ਉਹਨਾਂ ਦੀ ਸੁੰਦਰਤਾ ਨੂੰ ਨਹੀਂ ਦੇਖਦੇ। ਖੈਰ, ਮੈਂ ਬੇਫਿਕਰ ਹੋ ਗਈ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤਾਂ ਰਾਜਵੀਰ ਦੀ ਮਾਂ ਨੇ ਸਾਫ਼ ਕਹਿ ਦਿੱਤਾ ਕਿ ਉਹਨਾਂ ਨੂੰ ਦਾਜ ਦੀ ਕੋਈ ਲੋੜ ਨਹੀਂ ਹੈ, ਪਰਮਾਤਮਾ ਦਾ ਦਿੱਤਾ ਸਭ ਕੁਝ ਉਹਨਾਂ ਕੋਲ ਹੈ, ਇਸ ਵਾਸਤੇ ਰਾਜਵੀਰ ਸਭ ਕੁਝ ਆਪੇ ਹੀ ਕਰੇਗਾ। ਇੱਥੋਂ ਤੱਕ ਕਿ ਰਾਜਵੀਰ ਵੱਲੋਂ ਮੇਰੇ ਵਿਆਹ ਦੇ ਕੱਪੜੇ ਭੇਜੇ ਗਏ। ਲੱਖਾਂ ਰੁਪਇਆਂ ਦੇ ਵਿਆਹ ਦੇ ਕੱਪੜੇ ਤੇ ਗਹਿਣੇ ਤਾਂ ਕਈ ਤੋਲੇ ਸੋਨਾ ਚੜ੍ਹਾਇਆ ਗਿਆ। ਮੇਰੇ ਰਿਸ਼ਤੇਦਾਰਾਂ ਦੀਆਂ ਆਸਾਂ ਨੂੰ ਅੱਗ ਲੱਗ ਗਈ। ਸਾਰੇ ਰਾਜਵੀਰ ਨੂੰ ਅਕਲ ਦਾ ਅੰਨ੍ਹਾ ਕਹਿ ਰਹੇ ਸੀ, ਜਿਹਨੇ ਮੈਨੂੰ ਬਿਨਾਂ ਸੋਚੇ ਸਮਝੇ ਵਿਆਹ ਲਈ ਪਸੰਦ ਕਰ ਲਿਆ। ਮੇਰੀ ਮਾਂ ਨੇ ਵੀ ਰਿਸ਼ਤੇਦਾਰਾਂ ਨੂੰ ਅੱਗ ਲਾਉਣ 'ਚ ਕੋਈ ਕਸਰ ਨਾ ਛੱਡੀ। ਵਿਆਹ ਤੋਂ ਇੱਕ ਰਾਤ ਪਹਿਲਾਂ ਉਸਨੇ ਪੂਰੇ ਪਰਿਵਾਰ ਨੂੰ ਇਕੱਠਾ ਕਰਕੇ ਸਾਰੇ ਕੱਪੜੇ ਦਿਖਾਏ। ਇੱਕ ਰਿਸ਼ਤੇਦਾਰ ਨੇ ਗੁੱਸੇ ਭਰੀ ਆਵਾਜ਼ ਵਿੱਚ ਮਾਂ ਨੂੰ ਕਿਹਾ, "ਤੁਸੀਂ ਉਸ ਮੁੰਡੇ 'ਤੇ ਏਦਾਂ ਦਾ ਕੀ ਜਾਦੂ ਕੀਤਾ ਜੋ ਉਸਨੂੰ ਦਿਖਾਈ ਨਹੀਂ ਦਿੰਦਾ?" ਕਿਉਂਕਿ ਉਹਨਾਂ ਨੂੰ ਮੇਰੇ ਤੇ ਰਾਜਵੀਰ ਦੇ ਰਿਸ਼ਤੇ ਦੀ ਗੱਲ ਹਜ਼ਮ ਨਹੀਂ ਹੋ ਰਹੀ ਸੀ। ਇਸ ਤਰ੍ਹਾਂ ਸਾਡੇ ਵਿਆਹ ਦਾ ਦਿਨ ਆ ਗਿਆ। ਰਾਜਵੀਰ ਨਾਲ ਫੇਰੇ ਹੋਣ ਤੋਂ ਬਾਅਦ ਮੈਂ ਸਟੇਜ 'ਤੇ ਰਾਜਵੀਰ ਨਾਲ ਖੜ੍ਹੀ ਸੀ, ਜਦ ਰਾਜਵੀਰ ਦੀ ਭੂਆ ਦੀ ਕੁੜੀ ਨੇ ਸਟੇਜ 'ਤੇ ਆ ਕੇ ਇੱਕ ਏਦਾਂ ਦੀ ਗੱਲ ਕਹੀ ਜਿਸ ਨਾਲ ਮੇਰੀਆਂ ਅੱਖਾਂ 'ਚ ਹੰਝੂ ਵਹਿਣ ਲੱਗੇ। ਉਹ ਆਪਣੀਆਂ ਗੱਲਾਂ 'ਚ ਮੇਰਾ ਮਜ਼ਾਕ ਉਡਾ ਰਹੀ ਸੀ, ਨਾਲ ਹੀ ਰਾਜਵੀਰ ਨੂੰ ਕਹਿ ਰਹੀ ਸੀ ਕਿ ਤੇਰੀ ਪਸੰਦ ਨੂੰ ਕੀ ਹੋ ਗਿਆ, ਤੂੰ ਤਾਂ ਇੰਨਾ ਕਲਾਸੀ ਬੰਦਾ ਸੀ, ਤੇਰਾ ਟੇਸਟ ਇੰਨਾ ਖਰਾਬ ਕਿਵੇਂ ਹੋ ਗਿਆ? ਰਾਜਵੀਰ ਨੇ ਉਸਨੂੰ ਇੱਕ ਦੋ ਗੱਲਾਂ ਕਹੀਆਂ ਤੇ ਸਟੇਜ ਤੋਂ ਹੇਠਾਂ ਉਤਰ ਗਿਆ। ਅੱਜ ਮੇਰਾ ਦਿਨ ਖਰਾਬ ਹੋ ਗਿਆ ਸੀ। ਮੈਂ ਸਿਰ ਝੁਕਾ ਕੇ ਬੈਠੀ ਸੀ ਤੇ ਸ਼ਰਮ ਨਾਲ ਜ਼ਮੀਨ ਵੱਲ ਦੇਖ ਰਹੀ ਸੀ। ਸੋਚ ਰਹੀ ਸੀ, ਰਾਜਵੀਰ ਨੇ ਮੈਨੂੰ ਕਿਉਂ ਚੁਣਿਆ, ਪਰ ਸਿਰਫ਼ ਮੈਨੂੰ ਹੀ ਪਤਾ ਸੀ ਕਿ ਨਹੀਂ, ਇਸ ਨੂੰ ਪਹਿਲੀ ਨਜ਼ਰ ਵਿੱਚ ਹੀ ਮੇਰੇ ਨਾਲ ਪਿਆਰ ਹੋ ਗਿਆ ਸੀ। ਵਿਦਾਈ ਦਾ ਸਮਾਂ ਹੋ ਗਿਆ। ਮੈਂ ਇਸ ਦੇ ਵੱਡੇ ਘਰ ਵਿੱਚ ਚਲੀ ਗਈ। ਮੈਂ ਪਹਿਲੀ ਵਾਰ ਉਸ ਦਾ ਘਰ ਦੇਖ ਰਹੀ ਸੀ। ਘਰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂਕਿ ਉਹ ਘਰ ਕਿਸੇ ਸ਼ਾਨਦਾਰ ਮਹਿਲ ਤੋਂ ਘੱਟ ਨਹੀਂ ਸੀ। ਇੰਝ ਲੱਗਦਾ ਸੀ ਜਿਵੇਂ ਰਾਜਵੀਰ ਲੱਖਾਂ ਨਹੀਂ, ਕਰੋੜਾਂ ਰੁਪਏ ਕਮਾ ਰਿਹਾ ਹੋਵੇ। ਮੈਂ ਮਨ ਹੀ ਮਨ ਸੋਚਣ ਲੱਗੀ, ਡਾਕਟਰ ਬਹੁਤ ਅਮੀਰ ਲੋਕ ਹੁੰਦੇ ਨੇ, ਗਰੀਬਾਂ ਦਾ ਖੂਨ ਕੱਢ ਕੇ ਆਪਣਾ ਮਹਿਲ ਤਿਆਰ ਕਰਦੇ ਹਨ। ਮੈਨੂੰ ਬਹੁਤ ਸਮਾਂ ਬਾਅਦ ਪਤਾ ਲੱਗਾ ਕਿ ਇਹ ਮਹਿਲ ਕਿਵੇਂ ਬਣਾਇਆ ਸੀ। ਮੇਰੀ ਸੱਸ ਰਾਜਵੀਰ ਦੀ ਮਾਂ ਨੇ ਮੈਨੂੰ ਰਾਜਵੀਰ ਦੇ ਕਮਰੇ ਵਿੱਚ ਬਿਠਾ ਦਿੱਤਾ। ਰਾਜਵੀਰ ਦੀ ਭੂਆ ਦੀ ਕੁੜੀ ਦੇ ਬੋਲ ਹਜੇ ਵੀ ਮੇਰੇ ਅੰਦਰ ਗੂੰਜ ਰਹੇ ਸੀ ਤੇ ਮੇਰੇ ਅੰਦਰ ਅੱਗ ਲਾ ਰਹੇ ਸੀ। ਕਮਰੇ ਵਿੱਚ ਏਸੀ ਦੀ ਠੰਢ ਹੋਣ ਦੇ ਬਾਵਜੂਦ ਮੈਨੂੰ ਪਸੀਨਾ ਆ ਰਿਹਾ ਸੀ। ਰੱਬ ਨੇ ਮੇਰੀ ਕਿਸਮਤ ਇੰਨੀ ਚਮਕੀਲੀ ਲਿਖੀ ਸੀ ਕਿ ਰਾਜਵੀਰ ਮੇਰਾ ਸਾਥੀ ਬਣ ਗਿਆ। ਮੇਰੇ ਚਿਹਰੇ 'ਤੇ ਪਲਕ ਝਪਕਦੀ ਖੁਸ਼ੀ ਨੂੰ ਘਟਾ ਦਿੱਤਾ। ਪਰ ਥੋੜ੍ਹੀ ਦੇਰ ਬਾਅਦ ਰਾਜਵੀਰ ਕਮਰੇ ਵਿੱਚ ਆਇਆ ਤੇ ਮੇਰਾ ਚਿਹਰਾ ਦੇਖ ਕੇ ਸਮਝ ਗਿਆ ਮੇਰੇ ਅੰਦਰ ਕੀ ਚੱਲ ਰਿਹਾ। "ਜਸਮੀਤ, ਕੀ ਤੂੰ ਹਜੇ ਵੀ ਮਨਵੀਰ ਦੀਆਂ ਗੱਲਾਂ ਬਾਰੇ ਸੋਚ ਰਹੀ ਐਂ?" ਮੈਂ ਰਾਜਵੀਰ ਵੱਲ ਦੇਖਿਆ ਤਾਂ ਉਸਨੇ ਕਿਹਾ। "ਪਿਆਰ ਏਦਾਂ ਦਾ ਹੀ ਹੁੰਦਾ। ਪਿਆਰ ਬਾਰੇ ਕੁਝ ਕਹੇ ਬਿਨਾਂ ਮੈਂ ਸਭ ਕੁਝ ਸਮਝਦਾਂ।" ਰਾਜਵੀਰ ਦੇ ਲਹਿਜੇ ਵਿੱਚ ਪਿਆਰ ਤੇ ਮਿਠਾਸ ਸੀ। ਮੈਂ ਮਨ ਹੀ ਮਨ ਵਿੱਚ ਆਪਣੇ ਨਸੀਬ 'ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ। "ਚਿੰਤਾ ਨਾ ਕਰ ਜਸਮੀਤ, ਮੈਂ ਜਲਦੀ ਹੀ ਤੇਰੀ ਜ਼ਿੰਦਗੀ 'ਚੋਂ ਇਸ ਸਮੱਸਿਆ ਨੂੰ ਦੂਰ ਕੱਢ ਦੇਵਾਂਗਾ। ਕਾਲੇ ਰੰਗ ਕਰਕੇ ਤੁਹਾਨੂੰ ਕੋਈ ਕਮਜ਼ੋਰ ਨਹੀਂ ਸਮਝੇਗਾ। ਅੱਜ-ਕੱਲ੍ਹ ਬਹੁਤ ਸਾਰੇ ਇਲਾਜ ਆ ਗਏ ਹਨ। ਕੁਝ ਟੀਕਿਆਂ ਨਾਲ ਰੰਗ ਗੋਰਾ ਹੋ ਜਾਵੇਗਾ। ਮੈਨੂੰ ਤੇਰਾ ਕਾਲਾ ਰੰਗ ਪਸੰਦ ਹੈ। ਮੈਂ ਇਹਨਾਂ ਵੱਡੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖ ਸਕਦਾ। ਇਸ ਲਈ ਮੈਂ ਸੋਚ ਲਿਆ ਕਿ ਤੁਹਾਡਾ ਰੰਗ ਵੀ ਮੈਂ ਗੋਰਾ ਕਰਾਂਗਾ। ਗੋਰੇ ਰੰਗ ਦੇ ਟੀਕੇ ਲਾਉਣ ਨਾਲ ਤੁਹਾਡਾ ਰੰਗ ਵੀ ਹੋਰ ਕੁੜੀਆਂ ਵਾਂਗ ਗੋਰਾ ਹੋ ਜਾਵੇਗਾ।" ਮੈਂ ਰਾਜਵੀਰ ਵੱਲ ਵੇਖਿਆ ਤੇ ਪੁੱਛਿਆ, "ਕੀ ਇਹ ਸੰਭਵ ਹੈ? ਮੇਰਾ ਰੰਗ ਹੋਰ ਕੁੜੀਆਂ ਵਾਂਗੂ ਸੁਧਰ ਜਾਵੇਗਾ? ਮੈਂ ਵੀ ਗੋਰੀ ਹੋ ਜਾਵਾਂਗੀ?" ਤਾਂ ਰਾਜਵੀਰ ਮੁਸਕਰਾ ਕੇ ਕਹਿਣ ਲੱਗਾ, "ਜਿਹਦੇ ਕੋਲ ਪੈਸਾ, ਉਹਦੇ ਲਈ ਕੁਝ ਵੀ ਅਸੰਭਵ ਨਹੀਂ ਹੈ। ਉਹ ਸਭ ਕੁਝ ਹਾਸਲ ਕਰ ਸਕਦਾ। ਲੋਕ ਸਰਜਰੀ ਰਾਹੀਂ ਆਪਣੇ ਸਰੀਰ ਨੂੰ ਬਦਲਦੇ ਹਨ, ਤੁਸੀਂ ਤਾਂ ਬਸ ਆਪਣੇ ਰੰਗ ਨੂੰ ਨਿਖਾਰਨਾ ਚਾਹੁੰਦੇ ਹੋ।" ਰਾਜਵੀਰ ਨੇ ਮੇਰੇ ਨਾਲ ਵਾਅਦਾ ਕੀਤਾ, "ਅਗਲੇ ਦਿਨ ਤੋਂ ਹੀ ਮੈਂ ਆਪਣਾ ਇਲਾਜ ਸ਼ੁਰੂ ਕਰ ਦੇਵਾਂਗਾ।" ਮੈਂ ਆਪਣੇ ਖਿਆਲਾਂ ਵਿੱਚ ਮਨਵੀਰ ਤੋਂ ਵੱਧ ਸੋਹਣੀ ਲੱਗ ਰਹੀ ਸੀ। ਚਾਹੁੰਦੀ ਸੀ ਮਨਵੀਰ ਉਸਦੇ ਪਤੀ ਦੀਆਂ ਨਜ਼ਰਾਂ ਵਿੱਚੋਂ ਡਿੱਗ ਜਾਵੇ। ਉਸ ਤੋਂ ਮੈਂ ਬਦਲਾ ਲੈਣਾ ਚਾਹੁੰਦੀ ਸੀ। ਰਾਜਵੀਰ ਮੈਨੂੰ ਪਿਆਰ ਕਰਦਾ ਸੀ। ਉਸਨੇ ਮੈਨੂੰ ਦੱਸਿਆ, "ਮੈਨੂੰ ਹਰ ਰਾਤ ਗੋਰੇ ਹੋਣ ਦੇ ਟੀਕੇ ਲਗਾਉਣੇ ਪੈਣਗੇ। ਇੱਕ ਹਫ਼ਤੇ ਦੇ ਵਿੱਚ ਫ਼ਰਕ ਦਿਖ ਜਾਵੇਗਾ।" ਮੈਂ ਤਿਆਰ ਹੋਈ ਉਸਦੇ ਸਾਹਮਣੇ ਖੜ੍ਹੀ ਸੀ। ਇਸ ਬਾਰੇ ਸੋਚਦੇ ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ। ਆਉਣ ਵਾਲੇ ਦਿਨਾਂ ਵਿੱਚ ਮੈਂ ਚੰਨ ਵਾਂਗ ਚਮਕਾਂਗੀ। ਉਹ ਮੇਰੇ ਨੇੜੇ ਆਇਆ ਤੇ ਮੇਰੇ ਕੋਲੋਂ ਇੱਕ ਵਾਅਦਾ ਲਿਆ, "ਮੈਂ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਾਂਗੀ। ਮੈਂ ਨਹੀਂ ਚਾਹੁੰਦਾ ਕਿ ਲੋਕ ਤੇਰੇ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਹਿਣ, ਤੈਨੂੰ ਦੁਖੀ ਕਰਨ।" ਮੈਂ ਰਾਜਵੀਰ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਲਾਜ ਬਾਰੇ ਕਿਸੇ ਨੂੰ ਨਹੀਂ ਦੱਸਾਂਗੀ। ਉਸ ਰਾਤ ਉਸਨੇ ਮੈਨੂੰ ਟੀਕਾ ਲਾਇਆ ਸੀ। ਇੰਜੈਕਸ਼ਨ ਤੋਂ ਕੁਝ ਸਮੇਂ ਬਾਅਦ ਮੈਨੂੰ ਨੀਂਦ ਆ ਗਈ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਪੇਟ ਵਿੱਚ ਬਹੁਤ ਦਰਦ ਹੋ ਰਿਹਾ ਸੀ। ਮੈਂ ਸਮਝ ਨਾ ਸਕੀ ਕਿ ਇੱਦਾਂ ਕਿਉਂ ਹੋ ਰਿਹਾ। ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਸੀ। ਜਦੋਂ ਮੈਂ ਰਾਜਵੀਰ ਨੂੰ ਦੱਸਿਆ ਤਾਂ ਉਸਨੇ ਕਿਹਾ, ਹਰ ਚੀਜ਼ ਦਾ ਸਾਈਡ ਇਫੈਕਟ ਹੁੰਦਾ। ਇੱਕ ਹਫ਼ਤਾ ਹੋ ਗਿਆ ਸੀ ਮੈਂ ਦਰਦ ਬਰਦਾਸ਼ਤ ਕਰ ਰਹੀ ਸੀ। ਰਾਜਵੀਰ ਹਮੇਸ਼ਾ ਇਹੀ ਕਹਿੰਦੇ, ਸਭ ਕੁਝ ਮੈਂ ਤੇਰੇ ਲਈ ਤਾਂ ਕਰ ਰਿਹਾਂ, ਤਾਂ ਕਿ ਤੈਨੂੰ ਲੋਕਾਂ ਤੋਂ ਛਿਪ ਕੇ ਹੰਝੂ ਨਾ ਵਹਾਉਣੇ ਪੈਣ। ਜਦ ਆਪਣੇ ਬੱਚੇ ਹੋਣਗੇ, ਤੁਹਾਨੂੰ ਇਸ ਗੱਲ ਦਾ ਹੋਰ ਵੀ ਜ਼ਿਆਦਾ ਅਹਿਸਾਸ ਹੋਵੇਗਾ। ਰਾਜਵੀਰ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਉਹਨਾਂ ਦਾ ਕਹਿਣਾ ਠੀਕ ਸੀ। ਜੇ ਬਾਕੀ ਦੁਨੀਆ ਵਾਂਗ ਸਾਡੇ ਬੱਚੇ ਵੀ ਮੇਰੇ ਰੰਗ ਦਾ ਮਜ਼ਾਕ ਉਡਾਉਣਗੇ ਤਾਂ ਫਿਰ ਮੈਂ ਕੀ ਕਰਾਂਗੀ? ਵਿਆਹ ਤੋਂ ਬਾਅਦ ਔਰਤ ਦੀ ਇੱਕੋ ਹੀ ਕਮਜ਼ੋਰੀ ਹੁੰਦੀ ਹੈ ਤੇ ਉਸਨੇ ਇਸ ਗੱਲ ਦਾ ਫਾਇਦਾ ਚੁੱਕਿਆ। ਬੱਚੇ ਦੇ ਨਾਂ 'ਤੇ ਹਰ ਦੁੱਖ ਝੱਲਣ ਲਈ ਮੈਂ ਤਿਆਰ ਸੀ। ਅਗਲੀ ਰਾਤ ਇੰਜੈਕਸ਼ਨ ਦੇਣ ਤੋਂ ਬਾਅਦ ਕੁਝ ਦੇਰ ਬਾਅਦ ਫਿਰ ਮੈਨੂੰ ਗੂੜ੍ਹੀ ਨੀਂਦ ਆ ਗਈ ਤੇ ਪੇਟ ਦਰਦ ਫਿਰ ਸ਼ੁਰੂ ਹੋ ਗਿਆ। ਆਹ ਦਰਦ ਅਸਹਿਣ ਹੁੰਦਾ ਜਾ ਰਿਹਾ ਸੀ। ਮੇਰੇ ਕੋਲੋਂ ਸਹਿਣ ਨਹੀਂ ਹੋ ਰਿਹਾ ਸੀ। ਮੈਂ ਇਸ ਬਾਰੇ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਇਹ ਰਾਜ਼ ਸਭ ਤੋਂ ਲੁਕੋਇਆ ਹੋਇਆ ਸੀ। ਮੈਂ ਸਾਰਾ ਦਿਨ ਪੇਟ ਦਰਦ ਤੋਂ ਪੀੜਤ ਰਹੀ। ਆਪਣੇ ਕਮਰੇ ਵਿੱਚ ਬੰਦ ਰਹੀ। ਰਾਤ ਨੂੰ ਦਰਦ ਦੂਰ ਨਾ ਹੋਇਆ ਤਾਂ ਮੈਂ ਟੀਕਾ ਨਹੀਂ ਲਗਵਾਉਣਾ ਚਾਹੁੰਦੀ ਸੀ। ਮੈਂ ਸੋਚਿਆ, ਇੱਕ ਦਿਨ ਟੀਕਾ ਨਾ ਲਗਵਾਉਣ ਨਾਲ ਕੀ ਫਰਕ ਪਵੇਗਾ। ਫਿਰ ਖਿਆਲ ਆਇਆ, ਕਦੇ ਰਾਜਵੀਰ ਨੂੰ ਬੁਰਾ ਨਾ ਲੱਗ ਜਾਵੇ। ਮੈਂ ਖੁਦ ਤੋਂ ਹੀ ਇਹ ਟੀਕਾ ਬਦਲ ਦਿੱਤਾ, ਜੋ ਮੈਨੂੰ ਥੋੜ੍ਹੀ ਰਾਹਤ ਮਿਲ ਸਕੇ। ਜਦ ਰਾਜਵੀਰ ਆਇਆ ਤੇ ਉਸਨੇ ਟੀਕਾ ਲਾ ਦਿੱਤਾ। ਫਿਰ ਮੈਂ ਆਪਣੀਆਂ ਅੱਖਾਂ ਬੰਦ ਕਰਕੇ ਲੇਟ ਗਈ। ਜਿਵੇਂ ਹੀ ਮੈਂ ਡੂੰਘੀ ਨੀਂਦ ਵਿੱਚ ਸੌਣ ਦਾ ਨਾਟਕ ਕੀਤਾ, ਉਸ ਤੋਂ ਬਾਅਦ ਰਾਜਵੀਰ ਨੇ ਜੋ ਮੇਰੇ ਨਾਲ ਕੀਤਾ, ਮੇਰੀ ਰੂਹ ਕੰਬ ਗਈ। ਇੱਦਾਂ ਤਾਂ ਕੋਈ ਦੁਸ਼ਮਣ ਨਾਲ ਵੀ ਨਹੀਂ ਕਰ ਸਕਦਾ, ਜਦੋਂ ਮੈਂ ਤਾਂ ਉਸਦੀ ਘਰਵਾਲੀ ਸੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਰਾਜਵੀਰ ਮੈਨੂੰ ਪੁੱਛਣ ਲੱਗਾ, ਤੂੰ ਹਜੇ ਤੱਕ ਸੁੱਤੀ ਹੀ ਨਹੀਂ? ਮੈਂ ਗੁੱਸੇ ਨਾਲ ਉਸਨੂੰ ਪੁੱਛਿਆ, ਇਹ ਸਭ ਕੀ ਹੈ? ਤੂੰ ਮੇਰੇ ਨਾਲ ਕੀ ਕਰ ਰਿਹਾਂ? ਪਹਿਲਾਂ ਤਾਂ ਰਾਜਵੀਰ ਮੈਨੂੰ ਝੂਠ ਬੋਲਣ ਲੱਗਿਆ, ਪਰ ਜਦੋਂ ਉਸਨੂੰ ਅਹਿਸਾਸ ਹੋਇਆ ਕਿ ਮੈਂ ਇੰਨੀ ਆਸਾਨੀ ਨਾਲ ਚੁੱਪ ਰਹਿਣ ਵਾਲੀ ਨਹੀਂ ਹਾਂ, ਤਾਂ ਉਸਨੇ ਮੈਨੂੰ ਸਭ ਕੁਝ ਸੱਚ ਦੱਸ ਦਿੱਤਾ। ਰਾਜਵੀਰ ਦੀ ਪੂਰੀ ਸੱਚਾਈ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਸਮਝ ਗਈ, ਰਾਜਵੀਰ ਸੋਹਣੀਆਂ ਤੇ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਛੱਡ ਕੇ ਮੈਨੂੰ ਕਾਲੇ ਰੰਗ ਦੀ ਕੁੜੀ ਨੂੰ ਕਿਉਂ ਪਸੰਦ ਕੀਤਾ। ਉਸਨੇ ਸੋਚਿਆ ਮੈਂ ਇਹ ਸਭ ਆਸਾਨੀ ਨਾਲ ਸਹਿ ਲਵਾਂਗੀ, ਉਹ ਮੈਨੂੰ ਬਹੁਤ ਆਸਾਨੀ ਨਾਲ ਕਾਬੂ ਕਰ ਲਵੇਗਾ। ਪਰ ਮੈਂ ਇੰਨੀ ਆਸਾਨੀ ਨਾਲ ਚੁੱਪ ਰਹਿਣ ਵਾਲੀ ਨਹੀਂ ਸੀ। ਮੈਂ ਪੂਰੇ ਘਰ ਵਿੱਚ ਰੌਲਾ ਪਾ ਦਿੱਤਾ ਤੇ ਆਪਣੇ ਘਰੇ ਫੋਨ ਵੀ ਕਰ ਦਿੱਤਾ। ਰਾਜਵੀਰ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਮੈਂ ਚੁੱਪ ਨਹੀਂ ਹੋ ਰਹੀ ਸੀ। ਮੈਂ ਰਾਜਵੀਰ ਦਾ ਘਿਨਾਉਣਾ ਚਿਹਰਾ ਜ਼ਾਹਿਰ ਕਰ ਰਹੀ ਸੀ। ਮੇਰੀ ਸੱਸ ਵੀ ਰਾਜਵੀਰ ਦੇ ਨਾਲ ਬਰਾਬਰ ਦੀ ਸ਼ਰੀਕ ਸੀ। ਇਸ ਲਈ ਮੇਰੇ ਮਾਂ-ਬਾਪ ਦੇ ਆਉਂਦੇ ਹੀ ਉਹਨਾਂ ਦੀ ਬੋਲਤੀ ਬੰਦ ਹੋ ਗਈ। ਮੇਰੀ ਮਾਂ ਵਿਸ਼ਵਾਸ ਨਹੀਂ ਕਰ ਸਕਦੀ ਸੀ ਕਿ ਨਹੀਂ, ਇਸ ਵਰਗਾ ਮੁੰਡਾ ਮੈਨੂੰ ਇੰਨਾ ਧੋਖਾ ਨਹੀਂ ਦੇ ਸਕਦਾ। ਜਦ ਮੈਂ ਆਪਦੇ ਵਿਆਹ ਦੇ ਚੌਥੇ ਦਿਨ ਆਪਣੀ ਮਾਂ ਨਾਲ ਘਰ ਵਾਪਿਸ ਆਈ ਤਾਂ ਮੇਰੇ ਰਿਸ਼ਤੇਦਾਰ ਗੱਲਾਂ ਕਰਨ ਲੱਗੇ। ਉਹਨਾਂ ਨੂੰ ਗੱਲ ਕਰਨ ਵਾਸਤੇ ਇੱਕ ਨਵਾਂ ਵਿਸ਼ਾ ਮਿਲ ਗਿਆ ਸੀ। ਹਰ ਕੋਈ ਸਾਡੇ ਵਿਆਹ ਦੀਆਂ ਗੱਲਾਂ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਸਾਨੂੰ ਪਹਿਲਾਂ ਹੀ ਲੱਗ ਰਿਹਾ ਸੀ ਕਿ ਜਸਮੀਤ ਵਰਗੀ ਕਾਲੇ ਰੰਗ ਦੀ ਕੁੜੀ ਨਾਲ ਵਿਆਹ ਉਹ ਕਿਵੇਂ ਕਰ ਸਕਦਾ। ਕੁਝ ਰਿਸ਼ਤੇਦਾਰ ਮੈਨੂੰ ਮਾੜਾ ਬੋਲਣ ਲੱਗੇ ਕਿਉਂਕਿ ਰਾਜਵੀਰ ਦੀ ਮਾਂ ਨੇ ਉਹਨਾਂ ਨੂੰ ਮੇਰੇ ਮਾੜੇ ਕਿਰਦਾਰ ਬਾਰੇ ਝੂਠੀਆਂ ਕਹਾਣੀਆਂ ਸੁਣਾਈਆਂ ਸੀ। ਹਰ ਪਾਸੇ ਮੇਰੇ ਮਾੜੇ ਕੰਮਾਂ ਦੀ ਚਰਚਾ ਹੋ ਰਹੀ ਸੀ। ਮੈਂ ਆਪਣੀ ਕਿਸਮਤ 'ਤੇ ਹੰਝੂ ਵਹਾਉਣ ਲੱਗੀ। ਮੈਂ ਕਮਜ਼ੋਰ ਨਹੀਂ ਹੋਣਾ ਚਾਹੁੰਦੀ ਸੀ, ਪਰ ਲੋਕਾਂ ਦੀਆਂ ਗੱਲਾਂ ਨੇ ਮੈਨੂੰ ਕਮਜ਼ੋਰ ਕਰ ਦਿੱਤਾ ਸੀ। ਮੈਂ ਰਾਜਵੀਰ ਨੂੰ ਪਿਆਰ ਕਰਨ ਲੱਗੀ ਸੀ। ਰਾਜਵੀਰ ਨੇ ਮੇਰੇ ਨਾਲ ਜੋ ਕੀਤਾ, ਮੈਂ ਉਸ ਤੋਂ ਇਸ ਦਾ ਬਦਲਾ ਲੈਣਾ ਚਾਹੁੰਦੀ ਸੀ, ਪਰ ਮੇਰੇ ਵਿੱਚ ਉਸ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ। ਮੇਰੀ ਸਹੇਲੀ ਮੈਨੂੰ ਮਿਲਣ ਆਈ ਤੇ ਮੈਨੂੰ ਹੱਲਾਸ਼ੇਰੀ ਦਿੱਤੀ ਕਿ ਮੈਨੂੰ ਚੁੱਪ ਨਹੀਂ ਬੈਠਣਾ ਚਾਹੀਦਾ। ਜੋ ਹੋਇਆ ਉਹ ਪੂਰੀ ਤਰ੍ਹਾਂ ਗੈਰ-ਕਾਨੂੰਨੀ ਸੀ। ਆਪਾਂ ਰਲ ਕੇ ਉਹਦੇ ਖ਼ਿਲਾਫ਼ ਕਾਨੂੰਨੀ ਕਾਰਵਾਈ ਕਰਾਂਗੇ। ਮੇਰੀ ਸਹੇਲੀ ਇਸ ਵਿੱਚ ਮੇਰਾ ਸਾਥ ਦੇਣਾ ਚਾਹੁੰਦੀ ਸੀ। ਜਿਵੇਂ ਮਾਂ ਨੂੰ ਇਸ ਬਾਰੇ ਦੱਸਿਆ ਤਾਂ ਉਸਨੇ ਨਾਂਹ ਕਰ ਦਿੱਤੀ, ਅਸੀਂ ਅਦਾਲਤਾਂ ਦੇ ਚੱਕਰ ਨਹੀਂ ਲਾ ਸਕਦੇ। ਇਸ ਕਰਕੇ ਮੈਨੂੰ ਆਪਣੀ ਮਾਂ 'ਤੇ ਗੁੱਸਾ ਆ ਗਿਆ। ਮੈਂ ਕਿਹਾ, ਇਸ ਕਰਕੇ ਸਾਡੇ ਵਰਗੇ ਲੋਕ ਅਮੀਰ ਲੋਕਾਂ ਦੇ ਖਿਡੌਣੇ ਸਾਬਤ ਹੁੰਦੇ ਨੇ। ਗੁੱਸੇ ਵਿੱਚ ਮੈਂ ਆਪਣੀ ਮਾਂ ਨੂੰ ਦੋ-ਚਾਰ ਗੱਲਾਂ ਕਹੀਆਂ, ਜਦ ਤੱਕ ਅਸੀਂ ਅਪਰਾਧ ਦੇ ਵਿਰੁੱਧ ਖੜ੍ਹੇ ਨਹੀਂ ਹੁੰਦੇ, ਸਾਡੇ ਵਿਰੁੱਧ ਅੱਤਿਆਚਾਰ ਉਹ ਕਰਦੇ ਹੀ ਰਹਿਣਗੇ। ਮੈਂ ਉਹਨਾਂ ਨੂੰ ਸਜ਼ਾ ਜ਼ਰੂਰ ਦਿਵਾਵਾਂਗੀ। ਮੈਂ ਪੁਲਿਸ ਚੌਕੀ ਜਾ ਕੇ ਉਹਦੇ ਖ਼ਿਲਾਫ਼ ਕੇਸ ਦਰਜ ਕਰਵਾਇਆ। ਉਸਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਮੇਰੇ ਵਰਗੀ ਆਮ ਕੁੜੀ ਇੰਨਾ ਵੱਡਾ ਕਦਮ ਚੁੱਕ ਲਵੇਗੀ। ਇਸ ਲਈ ਛੇਤੀ ਸਾਰਾ ਮਾਮਲਾ ਮੀਡੀਆ ਵਿੱਚ ਫੈਲ ਗਿਆ। ਪਰ ਜਦੋਂ ਆਮ ਲੋਕਾਂ ਤੱਕ ਪਹੁੰਚਿਆ ਤਾਂ ਰਾਜਵੀਰ ਆਪਣਾ ਚਿਹਰਾ ਦਿਖਾਉਣ ਦੇ ਕਾਬਲ ਨਹੀਂ ਰਿਹਾ ਸੀ। ਮੈਂ ਅਦਾਲਤ ਵਿੱਚ ਖੜ੍ਹੀ ਹੋ ਗਈ ਤੇ ਬੜੀ ਹਿੰਮਤ ਨਾਲ ਰਾਜਵੀਰ ਦਾ ਚਿਹਰਾ ਸਾਰਿਆਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ। ਰਾਜਵੀਰ ਇੱਕ ਬੱਚਾ ਚਾਹੁੰਦਾ ਸੀ। ਕੈਨੇਡਾ ਵਿੱਚ ਉਸਨੇ ਇੱਕ ਮਾਡਰਨ ਕੁੜੀ ਨੂੰ ਪਿਆਰ ਕੀਤਾ ਸੀ ਤੇ ਉਸੇ ਮਾਡਰਨ ਕੁੜੀ ਨਾਲ ਵਿਆਹ ਕਰਵਾ ਲਿਆ।
ਹੁਣ ਉਹ ਮਾਡਰਨ ਪਤਨੀ ਆਪਣੀ ਫਿਟਨੈਸ ਖਰਾਬ ਨਹੀਂ ਕਰਨਾ ਚਾਹੁੰਦੀ ਸੀ ਤੇ ਰਾਜਵੀਰ ਇੱਕ ਬੱਚਾ ਚਾਹੁੰਦਾ ਸੀ। ਇਸੇ ਮਕਸਦ ਲਈ ਉਹ ਕਨੇਡਾ ਤੋਂ ਆਇਆ ਸੀ ਤੇ ਇੱਕ ਬੱਚਾ ਚਾਹੁੰਦਾ ਸੀ। ਇਸੇ ਲਈ ਰਾਜਵੀਰ ਨੇ ਜਾਣ ਬੁੱਝ ਕੇ ਮੇਰੇ ਵਰਗੀ ਗਰੀਬ ਕੁੜੀ ਨਾਲ ਵਿਆਹ ਕਰ ਲਿਆ, ਆਹ ਸੋਚ ਕੇ ਕਿ ਮੈਂ ਜਾਣਨ ਦੀ ਕੋਸ਼ਿਸ਼ ਨਹੀਂ ਕਰਾਂਗੀ। ਜਿਸ ਰਾਤ ਮੈਂ ਟੀਕਾ ਬਦਲਿਆ ਅਤੇ ਸੌਣ ਦਾ ਡਰਾਮਾ ਕੀਤਾ, ਸੱਚਾਈ ਮੇਰੇ ਸਾਹਮਣੇ ਆ ਗਈ। ਰਾਜਵੀਰ ਮੈਨੂੰ ਆਪਣੇ ਬੱਚੇ ਲਈ ਵਰਤਣਾ ਚਾਹੁੰਦਾ ਸੀ। ਆਪਣੇ ਹੱਥੀਂ ਆਪਣੀ ਘਰਵਾਲੀ ਦੇ ਬੱਚੇ ਨੂੰ ਮੇਰੇ ਸਰੀਰ ਦੇ ਅੰਦਰ ਪੂਰੀ ਤਰ੍ਹਾਂ ਤਿਆਰ ਕਰਨਾ ਚਾਹੁੰਦਾ ਸੀ, ਤਾਂ ਕਿ ਜੋ ਬੱਚਾ ਮੇਰੇ ਘਰ ਪੈਦਾ ਹੋਵੇ ਤਾਂ ਉਹ ਉਸਨੂੰ ਲੈ ਕੇ ਕਨੇਡਾ ਚਲਾ ਜਾਵੇ। ਇਸ ਤਰ੍ਹਾਂ ਨਾ ਤਾਂ ਉਸਦੀ ਘਰਵਾਲੀ ਦੇ ਮਾਡਲਿੰਗ 'ਤੇ ਕੋਈ ਅਸਰ ਪਵੇਗਾ ਤੇ ਨਾ ਹੀ ਉਹਨਾਂ ਨੂੰ ਕਿਸੇ ਹੋਰ ਦਾ ਬੱਚਾ ਗੋਦ ਲੈਣਾ ਪਵੇਗਾ। ਜਿਸ ਦਿਨ ਮੈਂ ਆਪਣੇ ਬੀਪੀ ਦੀ ਜਾਂਚ ਕਰਵਾਉਣ ਲਈ ਉਸਦੇ ਕਲੀਨਿਕ ਗਈ ਸੀ, ਇਹ ਗੱਲ ਉਸਦੇ ਦਿਮਾਗ ਵਿੱਚ ਟਿਕ ਗਈ ਸੀ ਕਿ ਆਹੀ ਉਹ ਕੁੜੀ ਹੈ ਜੋ ਸਰੀਰਕ ਤੌਰ 'ਤੇ ਉਸਦੇ ਬੱਚੇ ਦਾ ਪਾਲਣ ਪੋਸ਼ਣ ਕਰ ਸਕਦੀ ਹੈ। ਇਸ ਵਾਸਤੇ ਅਕਸਰ ਮੇਰਾ ਬੀਪੀ ਚੈੱਕ ਕਰਦਾ ਸੀ ਤੇ ਮੇਰੀ ਖੁਰਾਕ 'ਤੇ ਧਿਆਨ ਰੱਖਦਾ ਸੀ। ਸਾਡੇ ਦੇਸ਼ ਵਿੱਚ ਇਹ ਵਿਧੀ ਸੈਰੋਗ੍ਰਾਫੀ ਪੂਰੀ ਤਰ੍ਹਾਂ ਗੈਰ-ਕਾਨੂੰਨੀ ਹੈ। ਖਾਸ ਤੌਰ 'ਤੇ ਮੇਰਾ ਪਤੀ ਮੇਰੀ ਇਜਾਜ਼ਤ ਤੋਂ ਬਿਨਾਂ ਮੇਰਾ ਸਰੀਰ ਕਿਵੇਂ ਵਰਤ ਸਕਦਾ? ਮੈਨੂੰ ਹਰ ਰਾਤ ਰੰਗ ਗੋਰਾ ਕਰਨ ਦੇ ਟੀਕੇ ਦੇ ਨਾਂ 'ਤੇ ਬੇਹੋਸ਼ ਕਰ ਦਿੰਦਾ ਸੀ, ਫਿਰ ਮੇਰਾ ਚੈੱਕਅਪ ਕਰਦਾ ਸੀ। ਜਿਸ ਰਾਤ ਟੀਕਾ ਬਦਲਿਆ ਗਿਆ ਸੀ, ਉਸ ਰਾਤ IVF ਦੇ ਤਰੀਕੇ ਨਾਲ। ਉਸ ਰਾਤ ਉਹ ਆਪਣੇ ਬੱਚੇ ਨੂੰ ਇੰਪਲਾਂਟ ਕਰਨ ਜਾ ਰਿਹਾ ਸੀ। ਉਹ ਆਪਣੀ ਕੈਨੇਡੀਅਨ ਘਰਵਾਲੀ ਦੇ ਸਰੀਰ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਸੀ, ਤਾਂ ਕਰਕੇ ਦੋਵੇਂ ਮਿਲ ਕੇ ਮੇਰੀ ਪੂਰੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦੇ ਸੀ। ਇੱਕ ਵਾਰ ਜਦੋਂ ਉਸਨੂੰ ਮੇਰੇ ਤੋਂ ਬੱਚਾ ਹੋ ਗਿਆ ਤਾਂ ਰਾਜਵੀਰ ਮੈਨੂੰ ਤਲਾਕ ਦੇ ਕੇ ਵਾਪਸ ਕਨੇਡਾ ਚਲਾ ਜਾਵੇਗਾ ਤੇ ਕਦੇ ਵਾਪਸ ਨਹੀਂ ਆਵੇਗਾ। ਮੈਂ ਸਾਰੀ ਉਮਰ ਦੁਖੀ ਰਹਾਂਗੀ। ਮੇਰੀ ਸਹੇਲੀ ਦਾ ਪਤੀ ਇੱਕ ਵਕੀਲ ਸੀ। ਉਸਨੇ ਕੁਝ ਸਬੂਤ ਇਕੱਠੇ ਕੀਤੇ। ਉਸ ਤੋਂ ਬਾਅਦ ਉਸਨੂੰ ਤੇ ਉਸਦੀ ਪਤਨੀ ਨੂੰ ਦੋਸ਼ੀ ਸਾਬਤ ਕੀਤਾ। ਦੋਨਾਂ ਨੇ ਮਿਲ ਕੇ ਮੈਨੂੰ ਧੋਖਾ ਦਿੱਤਾ ਸੀ। ਜੇਕਰ ਉਸ ਦਿਨ ਟੀਕਾ ਨਾ ਬਦਲਿਆ ਜਾਂਦਾ ਤਾਂ ਮੈਂ ਉਸਨੂੰ ਆਪਣਾ ਸਮਝ ਕੇ 9 ਮਹੀਨੇ ਤੱਕ ਪੇਟ ਵਿੱਚ ਪਾਲਦੀ ਰਹਿੰਦੀ। ਉਸ ਤੋਂ ਬਾਅਦ ਉਹ ਦੋਵੇਂ ਬੱਚਾ ਲੈ ਕੇ ਗਾਇਬ ਹੋ ਜਾਂਦੇ ਤੇ ਰਾਜਵੀਰ ਮੈਨੂੰ ਤਲਾਕ ਦੇ ਕੇ ਹਮੇਸ਼ਾ ਹੀ ਕਨੇਡਾ ਚਲਾ ਜਾਂਦਾ। ਪਰ ਮੈਨੂੰ ਯਕੀਨ ਸੀ ਕਿ ਰੱਬ ਨੇ ਮੇਰੀ ਕਿਸਮਤ 'ਚ ਇੰਨਾ ਮਾੜਾ ਨਹੀਂ ਲਿਖਿਆ।
ਤਾਂ ਕਰਕੇ ਮੈਂ ਸਾਰੀ ਸੱਚਾਈ ਜਾਣ ਚੁੱਕੀ ਸੀ। ਬਾਕੀ ਸਾਰੇ ਕਹਿ ਰਹੇ ਸੀ ਕਿ ਚੰਗਾ ਹੋਇਆ ਸਾਡੀ ਧੀ ਦਾ ਵਿਆਹ ਉਹਦੇ ਨਾਲ ਨਹੀਂ ਹੋਇਆ। ਮੇਰੀ ਮਾਂ ਇਸ ਗੱਲ ਤੋਂ ਬਹੁਤ ਦੁਖੀ ਸੀ ਕਿ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਇਸੇ ਤਰ੍ਹਾਂ ਮੈਂ ਕੇਸ ਜਿੱਤ ਗਈ। ਰਾਜਵੀਰ ਨੂੰ ਕਾਨੂੰਨ ਅਨੁਸਾਰ ਸਖਤ ਸਜ਼ਾ ਸੁਣਾਈ ਗਈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।